ਦਸੂਹਾ ਹਾਜੀਪੁਰ ਰੋਡ ਸਿੰਘਪੁਰ ਨੇੜੇ ਸਕੂਲੀ ਬਸ ਤੇ ਬਲੈਰੋ ਗੱਡੀ ਝੋਈ ਟੱਕਰ ਕਾਰਨ ਤਿੰਨ ਸਕੂਲੀ ਬੱਚਿਆਂ ਸਮੇਤ ਪੰਜ ਲੋਕਾਂ ਦੀ ਮੌਤ ਹੋ ਗਈ। ਹਾਦਸਾ ਉਦੋਂ ਵਾਪਰਿਆ ਜਦੋਂ ਸਵੇਰੇ 7:30 ਵਜੇ ਕੈਂਬਰਿਜ ਸਕੂਲ ਦੀ ਬਸ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੀ ਸੀ ਕਿ ਬਸ ਅਜੇ ਸਿੰਘਪੁਰ ਨੇੜੇ ਪਹੁੰਚੀ ਹੀ ਸੀ ਕਿ ਜਲੰਧਰ ਤੋਂ ਆ ਰਹੀ ਇੱਕ ਬਲੈਰੋ ਗੱਡੀ ਦੇ ਨਾਲ ਬਸ ਦੀ ਟੱਕਰ ਹੋ ਗਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੌਕੇ ਤੇ ਹੀ ਤਿੰਨ ਬੱਚਿਆਂ ਸਮੇਤ ਪੰਜ ਜਣਿਆਂ ਨੇ ਦਮ ਤੋੜ ਦਿੱਤਾ ਜਦਕਿ 15 ਜਣੇ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਫਿਲਹਾਲ ਮੌਕੇ ਤੇ ਸੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਗਰੋ ਰੋਡ ਤੇ ਇੱਕ ਨੰਬਰ ਦਾ ਬਾਈਕ ਨ ਬੜੀ ਤੇਜ਼ ਸੇ ਆ ਰਹਾ ਥਾ ਤਾਂ ਉਹ ਨਾ ਥੋੜੇ ਐਸੇ ਨਾ ਉਸਨੇ ਦੇਖਿਆ ਕਿ ਟਰੱਕ ਵਾਲਾ ਨਾ ਮੋੜ ਕੱਟਨੇ ਲੱਗਾ ਹੋਇਆ ਹੈ ਦੋ ਟੱਬਰ ਉਹ ਉਹ ট্রাক ਵਾਲੇ ਨੇ ਰੋਕ ਲੀਨ ਉਸਨੇ ਵੀ ਦੇਖਿਆ ਕਿ ਬਾਈਕ ਵਾਲਾ ਰੁਕਿਆ ਹੋਇਆ ਹੈ ਹਾਂ ਤੋ ਨਾ ਬਾਈਕ ট্রাক ਵਾਲਾ ਆ ਗਿਆ ਤਾਂ ਬਾਈਕ ਵਾਲੇ ਨੇ ਫਿਰ ਤੋਂ ਸਪੀਡ ਕੈਂਚ ਦਿੱ ਫਿਰ ਇਹ ਉਹ ট্রাক ਵਾਲੇ ਨੇ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਬੱਜੀ ਨਹੀਂ ਇਸੇ ਕਰਕੇ ਸਾਡੇ ਬੱਸ ਦਾ ਐਕਸੀਡੈਂਟ ਹੋ ਗਿਆ ਅਟਕੋਈ ਦੇ ਨਰੇ ਸਿੰਘਪੁਰਾ ਪਿੰਡ ਹਜੀਪੁਰ ਦੇ ਕੋਲ ਐਕਸੀਡੈਂਟ ਹੋਇਆ ਉਹ ਟੈਂਪੂ ਨੇ ਲਿਆ ਕੇ ਸਿੱਧਾ ਸਕੂਲ ਵਾਲੀ ਬੱਸ ਦੇ ਵਿੱਚ ਮਾਰਿਆ ਹੁੰਦੇ ਭਈ ਉਹ ਕੋ ਮੋਟਰਸਾਈਕਲ ਸੀ ਉਹਦਾ ਆਊਟ ਆਫ ਕੰਟਰੋਲ ਹੋ ਕੇ ਤੇ ਟੈਂਪੂ ਵਾਲਾ ਬੱਸ ਦੇ ਵਿੱਚ ਮਾਰਿਆ ਜਿਸ ਦੇ ਵਿੱਚ ਤਿੰਨ ਬੱਚਿਆਂ ਦੀ ਜਿਹੜੀ ਡੈਥ ਹੋ ਗਈ ਤੇ ਤਿੰਨ ਬੱਚੇ ਇੱਥੇ ਹਸਪੀਟਲ ਦੇ ਵਿੱਚ ਐਡਮਿਟ ਨੇ ਦੋ ਆਊਟ ਆਫ ਡੇਂਜਰ ਨੇ ਇੱਕ ਬੱਚੇ ਦਾ ਜਿਹੜਾ ਥੋੜਾ ਜਿਹਾ ਡਾਕਟਰ ਨੂੰ ਡਾਊਟ ਹੈਗਾ ਪਰ ਪਰ ਉਹਨਾਂ ਦਾ ਕੇਅਰ ਕਰ ਰਹੇ ਨੇ ਇੱਕ ਇਹਨਾਂ ਦਾ ਜਿਹੜਾ ਕਨਡਕਟਰ ਦੇ ਇੱਕ ਨਾਲ اٹੈਂਡੈਂਟ ਹੈ ਉਟੰਡ ਆਊਟ ਆਫ ਡੇਂਜਰ ਨਹੀਂ ਉਹਨਾਂ ਦਾ ਜਿਹੜਾ ਸੈਟੀ ਸਕੈਨ ਹੋ ਗਈ ਉਹ ਇਸ ਹਾਦਸੇ ਨੇ ਕਈ ਕਰਾਂ ਦੇ ਚਿਰਾਗ ਬੁਝਾ ਦਿੱਤੇ ਨੇ ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ ਜਗਬਾਣੀ ਟੀਵੀ